ਮੈਨੂੰ ਕਈ ਵਾਰੀ ਜਿੱਦਾਂ ਪਾਣੀ ਦੋ ਦਿਨ ਪਾਣੀ ਦੀ ਸਪਲਾਈ ਬੰਦ ਹੁੰਦੀ ਹੈ ਤੇ ਜਿੱਦਾਂ ਹਾਹਾਕਾਰ ਪੈਂਦੀ ਆ, ਜੇ ਮੈਂ ਮੈਨੂੰ ਇਹ ਆਉਂਦਾ ਵੀ ਜੇ ਪਾਣੀ ਨਾ ਆਉਂਦਾ ਫਿਰ ਕੀ ਬਣਦਾ ਮੋਹਾਲੀ ਦੇ ਲੋਕਾਂ ਦਾ। ਫਿਰ ਮੈਂ ਮਾਨਯੋਗ ਹਾਈ ਕੋਰਟ 'ਚ ਗਿਆ, ਕਿਉਂਕਿ ਇਹ ਬਹੁਤ ਟੇਢਾ ਕੇਸ ਸੀਗਾ। ਇਹਦੇ ਵਿੱਚ ਪੰਜਾਬ ਇਕੱਲਾ ਨਹੀਂ, ਪੰਜਾਬ ਦੇ ਕਈ ਡਿਪਾਰਟਮੈਂਟ ਸਨ, ਪਬਲਿਕ ਹੈਲਥ ਸੀ, ਗਮਾਡਾ ਸੀ, ਲੋਕਲ ਬਾਡੀ ਸੀ, ਨਾਲ ਇਹ 'ਚ ਕਿਉਂਕਿ ਪਾਣੀ ਚੰਡੀਗੜ੍ਹ ਨੂੰ ਵੀ ਜਾਣਾ ਸੀ, ਨਾਲ ਪੰਚਕੂਲੇ ਨੂੰ ਕੁਝ ਇਹਦੇ 'ਚ ਸ਼ੇਅਰ ਜਾਂਦਾ ਸੀ ਜਿਹੜਾ ਕਜੌਲੀ ਤੋਂ ਪਾਣੀ ਆਉਂਦਾ। ਲਗਭਗ ਪੰਜ ਸਾਲ ਮੈਂ ਬੜੀ ਲੜਾਈ ਲੜੀ ਏ, ਬੜੇ ਪ੍ਰੈਸ਼ਰ ਆਏ ਮੇਰੇ ਤੇ ਇਹਦੇ ਤੇ, ਕਿਉਂਕਿ ਬੜਾ ਟੇਢਾ ਕੇਸ ਸੀ। ਲੋਕ ਕਦੋਂ ਕਹਿੰਦੇ ਸਨ ਵੀ ਜੇ ਇਹ ਤੇ ਜੇ ਪਾਣੀ ਦਿੱਤਾ ਹਰਿਆਣਾ ਨਾਲ ਝਗੜਾ ਪੈ ਜਾਏਗਾ, ਉਹ ਹੋ ਜਾਏਗਾ, ਲੇਕਿਨ ਪਰਮਾਤਮਾ ਦੀ ਕਿਰਪਾ ਤੇ ਲੋਕਾਂ ਦਾ ਆਸ਼ੀਰਵਾਦ।
ਇੱਕ ਤਾਜ਼ੇ ਮਾਮਲੇ ਦੀ ਗੱਲ ਕਰ ਲਈਏ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡੇ ਦੀ ਗੱਲ ਹੈ, ਉਹ ਵੀ ਮਾਮਲਾ ਫਿਰ ਤੁਸੀਂ ਕੋਰਟ ਪਹੁੰਚ ਗਏ, ਉਹ ਉਹ ਕੀ ਮਾਮਲਾ ਹੈ ਜੀ?
ਵੀ ਮੋਹਾਲੀ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈਗਾ, ਮੋਹਾਲੀ ਵਰਲਡ ਦਾ ਇੱਕ ਨੰਬਰ ਇੱਕ ਸ਼ਹਿਰ ਹੈਗਾ, ਅੱਜ ਮੋਹਾਲੀ ਕੋਲ ਸਾਡੇ ਕੋਲ ਬੱਸ ਸਟੈਂਡ ਹੈ, ਐਡਾ ਵੱਡਾ ਸ਼ਹਿਰ ਆ।
ਆਮ ਤੌਰ ਤੇ ਤੁਸੀਂ ਲੀਡਰਾਂ ਨੂੰ ਇੱਕ ਦੂਜੇ ਨਾਲ ਲੜਦੇ ਵੇਖਿਆ ਹੋਣਾ ਹੈ ਜਾਂ ਇੱਕ ਦੂਜੇ ਖਿਲਾਫ ਦੂਸ਼ਣਬਾਜ਼ੀ ਕਰਦੇ ਸੁਣਿਆ ਹੋਣਾ ਹੈ, ਪਰ ਅੱਜ ਤੁਹਾਨੂੰ ਮਿਲਾਵਾਂਗੇ ਇੱਕ ਅਜਿਹਾ ਲੀਡਰ ਜਿਹੜਾ ਪੰਜਾਬ ਦਾ ਹੀ ਲੀਡਰ ਹੈ, ਪਰ ਉਹ ਲੜਦਾ ਜ਼ਰੂਰ ਹੈ, ਪਰ ਲੜਦਾ ਹੈ ਕਾਨੂੰਨੀ ਲੜਾਈ ਤੇ ਲੜਦਾ ਹੈ ਲੋਕਾਂ ਲਈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਕੁਲਜੀਤ ਸਿੰਘ ਬੇਦੀ, ਜਿਹੜੇ ਕਿ ਮੋਹਾਲੀ ਦੇ ਡਿਪਟੀ ਮੇਅਰ ਵੀ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਤੁਹਾਡੇ ਨੂੰ ਬਹੁਤ ਮਿਹਰਬਾਨੀ, ਬਹੁਤ ਅੱਛਾ ਲੱਗਾ।
ਬਾਈ ਜੀ, ਸ਼ੁਰੂਆਤ ਹੀ ਇੱਥੋਂ ਕਰਾਂਗੇ ਕਿ ਲੀਡਰ ਤਾਂ ਇੱਕ ਦੂਜੇ ਨਾਲ ਲੜਦੇ ਵੇਖੇ ਹੈ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਕਾਨੂੰਨੀ ਲੜਾਈ ਲੜਦੇ ਹੋ, ਤਾਂ ਇੱਕ ਤਾਂ ਇਹ ਸ਼ੁਰੂਆਤ ਕਿਵੇਂ ਹੋਈ ਤੇ ਦੂਜਾ ਕਿਹੜੇ-ਕਿਹੜੇ ਮਸਲੇ ਆ ਜਿਹੜੇ ਤੁਸੀਂ ਕਾਨੂੰਨੀ ਲੜਾਈ 'ਚ ਲੜੇ ਹੋ?
ਦੇਖੋ, ਇਹਦੀ ਸ਼ੁਰੂਆਤ ਮੈਂ ਸਮਝਦਾ ਜਦੋਂ ਮੈਂ ਭਾਵੇਂ ਮੈਂ ਰਾਜਨੀਤੀ ਤੋਂ ਲੰਬਾ ਸਮਾਂ ਉਨੱਤੀ ਬੱਤੀ ਸਾਲ ਹੋ ਗਿਆ, ਲੇਕਿਨ ਵੀਹ ਸਾਲ ਪਹਿਲਾਂ ਜਦੋਂ ਮੈਂ ਪਹਿਲੀ ਵਾਰੀ ਕੌਂਸਲਰ ਬਣਿਆ ਸੀ, ਉਦੋਂ ਇਹਦੀ ਸ਼ੁਰੂਆਤ ਹੋਈ ਸੀ, ਜਦੋਂ ਇਹ ਪਾਣੀ ਦੀ ਸਮੱਸਿਆ ਸੀ ਮੇਰੇ ਵਾਰਡ ਵਿੱਚ ਬਹੁਤ ਸਾਰੀ, ਔਰ ਅਸੀਂ ਟਿਊਬਵੈੱਲ ਪਾਸ ਕਰਾਏ ਸਨ।
ਜੀ।
ਔਰ ਟਿਊਬਵੈੱਲ ਜਦੋਂ ਪਾਸ ਕਰਾਏ ਸੀ, ਲੱਗਦਾ ਸੀ ਪਾਣੀ ਦਾ ਲੈਵਲ ਉਦੋਂ ਬਹੁਤ ਤੇਜ਼ੀ ਨਾਲ ਥੱਲੇ ਜਾ ਰਿਹਾ ਸੀ ਔਰ ਟਿਊਬਵੈੱਲ ਦੀ ਲਾਈਫ ਦੋ ਸਾਲ ਤੋਂ ਉੱਪਰ ਜਾ ਨਹੀਂ ਸੀ ਰਹੀ ਔਰ ਪੰਤਾਲੀ ਚਾਲੀ ਪੰਤਾਲੀ ਲੱਖ ਰੁਪਏ ਲੱਗਦਾ ਸੀਗਾ। ਫਿਰ ਉਦੋਂ ਜਦੋਂ ਮੈਂ ਸਟੱਡੀ ਕੀਤਾ ਸਾਰੇ ਇਹਦੇ ਬਾਰੇ ਤੇ ਮੈਨੂੰ ਜਦੋਂ ਪਤਾ ਲੱਗਾ ਵੀ ਇਹ ਜਿੰਨਾ ਚਿਰ ਨਹਿਰੀ ਪਾਣੀ ਜਿਹੜਾ ਸਾਨੂੰ ਆਉਂਦਾ ਵਾ ਉਹਦੀ ਪੰਜਵੀਂ ਤੇ ਛੇਵੀਂ ਲਾਈਨ ਨਹੀਂ ਪੈਂਦੀ, ਓਨਾ ਚਿਰ ਇਹ ਨਹੀਂ ਮਸਲਾ ਹੱਲ ਹੋ ਸਕਦਾ। ਫਿਰ ਉਹਦੇ ਲਈ ਮੈਂ ਪਰਾ ਸ਼ੁਰੂ ਕੀਤਾ, ਚਿੱਠੀ ਪੱਤਰ, ਕਾਗਜ਼ ਪੱਤਰ, ਆਰ ਟੀ ਆਈਆਂ ਲਈਆਂ ਦੇ, ਲੇਕਿਨ ਉਹ ਮੈਨੂੰ ਲੰਬੇ ਸਮੇਂ ਤੋਂ ਡਿਪਾਰਟਮੈਂਟ ਨੂੰ ਦੱਸਿਆ ਵੀ ਇਹ ਨਹੀਂ ਪੈ ਰਹੀ, ਵੀ ਇਹਦਾ ਕੋਈ ਹੋਰ ਹੱਲ ਕਰਨਾ ਪਏਗਾ। ਸਿਆਸੀ ਤੌਰ ਤੇ ਮੈਂ ਉਦੋਂ ਇੰਨਾ ਸਮਰੱਥ ਨਹੀਂ ਸੀ, ਐਜ ਏ ਕਾਉਂਸਲਰ ਜਿੰਨੀ ਕੁ ਮੇਰੀ ਜ਼ਿੰਮੇਵਾਰੀ ਸੀ ਮੈਂ ਕਰਦਾ ਸੀ, ਲੇਕਿਨ ਫਿਰ ਮੈਂ ਉਦੋਂ ਸੋਚਿਆ ਵੀ ਨਹੀਂ, ਇਹਦੇ ਲਈ ਕਾਨੂੰਨੀ ਰਾਹ ਫੜਨਾ ਚਾਹੀਦਾ।
ਫਿਰ ਮੈਂ ਮਾਨਯੋਗ ਹਾਈ ਕੋਰਟ 'ਚ ਗਿਆ, ਕਿਉਂਕਿ ਇਹ ਬਹੁਤ ਟੇਢਾ ਕੇਸ ਸੀਗਾ। ਇਹਦੇ ਵਿੱਚ ਪੰਜਾਬ ਇਕੱਲਾ ਨਹੀਂ, ਪੰਜਾਬ ਦੇ ਕਈ ਡਿਪਾਰਟਮੈਂਟ ਸਨ, ਪਬਲਿਕ ਹੈਲਥ ਸੀ, ਗਮਾਡਾ ਸੀ, ਲੋਕਲ ਬਾਡੀ ਸੀ, ਨਾਲ ਇਹ 'ਚ ਕਿਉਂਕਿ ਪਾਣੀ ਚੰਡੀਗੜ੍ਹ ਨੂੰ ਵੀ ਜਾਣਾ ਸੀ, ਨਾਲ ਪੰਚਕੂਲੇ ਨੂੰ ਕੁਝ ਇਹਦੇ 'ਚ ਸ਼ੇਅਰ ਜਾਂਦਾ ਸੀ ਜਿਹੜਾ ਕਜੌਲੀ ਤੋਂ ਪਾਣੀ ਆਉਂਦਾ।
ਹੂੰ ਹਾਂਜੀ।
ਤੇ ਸਾਰੀਆਂ ਨੂੰ ਪੰਚਕੂਲਾ ਕਜੌ ਸਾਰਾ ਇਹ ਸਾਰਿਆਂ ਨੂੰ ਪਾਰਟੀ ਬਣਾਇਆ ਮੈਂ, ਨਾਲ ਸੈਂਟਰ ਸਰਕਾਰ ਦੀ ਨਾਲ ਇਹ ਸੀਗੀ।
ਹੂੰ ਹੂੰ
ਜਦੋਂ ਮੈਂ ਕੇਸ ਕੀਤਾ ਸੀ, ਬਾਰਾਂ ਵਕੀਲ ਮੇਰੇ ਸਾਹਮਣੇ, ਬਾਰਾਂ ਬੰਦਿਆਂ ਨੂੰ ਪਾਰਟੀ ਸੀ, ਬਾਰਾਂ ਵਕੀਲ ਖੜ੍ਹਦੇ ਸਨ, ਮੇਰਾ ਐਡਵੋਕੇਟ ਖੜ੍ਹਦਾ ਸੀ।
ਹੂੰ
ਲਗਭਗ ਪੰਜ ਸਾਲ ਮੈਂ ਬੜੀ ਲੜਾਈ ਲੜੀ ਏ, ਬੜੇ ਪ੍ਰੈਸ਼ਰ ਆਏ ਮੇਰੇ ਤੇ ਇਹਦੇ ਤੇ, ਕਿਉਂਕਿ ਬੜਾ ਟੇਢਾ ਕੇਸ ਸੀ। ਲੋਕ ਕਦੋਂ ਕਹਿੰਦੇ ਸਨ ਵੀ ਜੇ ਤੇ ਜੇ ਪਾਣੀ ਦਿੱਤਾ ਹਰਿਆਣਾ ਨਾਲ ਝਗੜਾ ਪੈ ਜਾਏਗਾ, ਉਹ ਹੋ ਜਾਏਗਾ। ਲੇਕਿਨ ਪਰਮਾਤਮਾ ਦੀ ਕਿਰਪਾ ਤੇ ਲੋਕਾਂ ਦਾ ਆਸ਼ੀਰਵਾਦ, ਲੋਕਾਂ ਦੀ ਸ਼ਕਤੀ ਨਾਲ ਮੈਂ ਕੇਸ ਲੜਿਆ ਔਰ ਜਿੱਤਿਆ।
ਹੂੰ ਹੂੰ
ਔਰ ਇਹ ਲਗਭਗ ਸਾਢੇ ਪੰਜ ਸੌ ਕਰੋੜ ਰੁਪਈਆ ਅੱਜ ਮੈਂ ਸਮਝਦਾ ਵੀ ਮੈਂ ਗਮਾਡਾ ਦਾ ਉਹਦੇ ਉੱਤੇ ਲੱਗਾ। ਉਸ ਤੋਂ ਬਾਅਦ ਜੰਡਪੁਰ 'ਚ ਬਕਾਇਦਾ ਟਰੀਟਮੈਂਟ ਪਲਾਂਟ ਲੱਗਾ। ਅੱਜ ਵੀਹ ਐਮ ਜੀ ਡੀ ਪਾਣੀ ਜਿਹੜਾ ਉੱਥੋਂ ਸਾਨੂੰ ਹੋਰ ਮਿਲਿਆ, ਜਿਹਦੇ ਨਾਲ ਅੱਜ ਮੋਹਾਲੀ ਦੇ ਲੋਕ, ਜੇ ਮੈਂ ਮੈਨੂੰ ਕਈ ਵਾਰੀ ਜਿੱਦਾਂ ਪਾਣੀ ਦੋ ਦਿਨ ਪਾਣੀ ਦੀ ਸਪਲਾਈ ਬੰਦ ਹੁੰਦੀ ਹੈ ਤੇ ਜਿੱਦਾਂ ਹਾਹਾਕਾਰ ਪੈਂਦੀ ਆ, ਜੇ ਮੈਂ ਮੈਨੂੰ ਇਹ ਆਉਂਦਾ ਵੀ ਜੇ ਪਾਣੀ ਨਾ ਆਉਂਦਾ ਫਿਰ ਕੀ ਬਣਦਾ ਮੋਹਾਲੀ ਦੇ ਲੋਕਾਂ ਦਾ। ਪਰ ਇਹ ਪਰਮਾਤਮਾ ਦੀ ਸ਼ਕਤੀ ਸੀ, ਲੋਕਾਂ ਦਾ ਆਸ਼ੀਰਵਾਦ ਸੀ ਕਿ ਅੱਜ ਮੋਹਾਲੀ ਦੇ ਲੋਕ ਵਾਧੂ ਪਾਣੀ ਆ ਜਿਹੜਾ ਸਾਡੇ ਕੋਲ, ਜੇ ਵੇਸਟ ਨਾ ਕਰਨ ਤੇ ਮੈਂ ਸਮਝਦਾ ਆਉਣ ਵਾਲਾ ਜਿਹੜਾ ਮੋਹਾਲੀ ਦਾ ਵਿਸਥਾਰ ਹੋ ਰਿਹਾ, ਅੱਜ ਵੱਡੇ ਪੱਧਰ ਤੇ ਮੋਹਾਲੀ ਆ ਜਿਹੜਾ, ਉਹਨੂੰ ਸਾਰੇ ਨੂੰ ਨਹਿਰੀ ਪਾਣੀ ਜਿਹੜਾ ਦੇਣ ਦੇ ਸਮਰੱਥ ਵਾਂ।
ਹੂੰ
ਔਰ ਇਹਦੇ ਤੇ ਬਹੁਤ ਪੈਸੇ ਲੱਗੇ ਔਰ ਬੜੀ ਲੜਾਈ ਲੜੀ, ਔਰ ਮੈਨੂੰ ਤਸੱਲੀ ਆ ਕਿ ਮੈਂ ਮੋਹਾਲੀ ਦੇ ਲੋਕਾਂ ਲਈ ਇਹ ਕੰਮ ਕਰ ਸਕਿਆ, ਪਰਮਾਤਮਾ ਦਾ ਆਸ਼ੀਰਵਾਦ ਆ।
ਤੇ ਹੁਣ ਤੱਕ ਬਾਈ ਜੀ ਕਿੰਨੇ ਕੇਸ ਹੋਣੇ ਆ ਜਿਹੜੇ ਤੁਸੀਂ, ਕਿਉਂਕਿ ਇਕੱਲੇ ਮੋਹਾਲੀ ਲਈ ਨਹੀਂ, ਤੁਸੀਂ ਕਈ ਮਾਮਲੇ ਇਹੋ ਜਿਹੇ ਵੀ ਮੈਨੂੰ ਪਤਾ ਲੱਗਿਆ ਵੀ ਤੁਸੀਂ ਉਹ ਪੰਜਾਬ 'ਚ ਵੀ ਲਾਗੂ ਹੋਏ ਆ, ਹੋਰ ਕਿੰਨੇ ਕੁ ਮਸਲੇ ਆ ਜਿੱਥੇ ਤੁਹਾਨੂੰ ਕਾਨੂੰਨੀ?
ਇਹ ਵੇਖੋ, ਮੈਂ ਲਗਭਗ ਹੁਣ ਤੱਕ ਵੀਹ ਕੇਸ, ਵੀਹ ਇੱਕੀ ਕੇਸ ਜਿਹੜੇ ਆ ਹਾਈ ਕੋਰਟ 'ਚ ਗਿਆ ਵਾਂ।
ਹੂੰ
ਬੜੇ ਵੱਡੇ ਮਸਲੇ ਸਨ ਉਹਦੇ 'ਚ। ਪਾਣੀ ਦਾ ਮਸਲਾ ਇੱਕ ਬਹੁਤ ਵੱਡਾ ਮਸਲਾ ਸੀ, ਓਲਡ ਏਜ ਦਾ ਮਸਲਾ ਬਹੁਤ ਵੱਡਾ ਸੀ ਜਿਹੜੇ ਪੰਜਾਬ ਭਰ 'ਚ ਲਾਗੂ ਹੋਇਆ, ਜਿਹਦੇ ਨਾਲ ਅੱਜ ਪੰਜਾਬ ਦੇ ਕਈ ਸ਼ਹਿਰਾਂ 'ਚ ਓਲਡ ਏਜ ਹੋਮ ਜਿਹੜੇ ਆ ਉਹ ਬਜ਼ੁਰਗਾਂ ਵਾਸਤੇ ਤਿਆਰ ਹੋ ਗਏ ਨੇ, ਕੋਈ ਤਿਆਰ ਹੋ ਰਹੇ ਨੇ।
ਹੂੰ ਹੂੰ
ਮੋਹਾਲੀ ਵਿੱਚ ਉਹਦੇ ਲਈ ਤਿੰਨ ਏਕੜ ਜਗ੍ਹਾ ਦਿਵਾਉਣ ਵਿੱਚ ਕਾਮਯਾਬ ਹੋਇਆ, ਜਿਹੜੀ ਲਗਭਗ ਤਿੰਨ ਸੌ ਕਰੋੜ ਰੁਪਏ ਦੀ ਹੈ।
ਹੂੰ
ਉਹਦੇ ਇਸ ਤੋਂ ਇਲਾਵਾ ਮੇਰੇ ਹਾਲੇ ਕੱਲ੍ਹ ਹੀ ਡੇਟ ਸੀਗੀ, ਤਿੰਨ ਕੇਸ ਮੇਰੇ ਹਾਲੇ ਹਾਈ ਕੋਰਟ ਚੱਲ ਰਹੇ ਨੇ। ਔਰ ਉਸ ਤੋਂ ਇਲਾਵਾ ਜਿਹੜਾ ਸੀਗਾ ਓਲਡ ਤੁਹਾਡਾ ਜਿਹੜਾ ਕਮਿਊਨਿਟੀ ਸੈਂਟਰ ਮੋਹਾਲੀ ਦੇ ਸਨ, ਬਹੁਤ ਵੱਡਾ ਮਸਲਾ ਸੀ, ਸਾਰੇ ਖਾਲੀ ਕਰਾਏ ਪੁਲਿਸ ਤੋਂ, ਕੋਰਟ ਕੋਰਟ ਤੋਂ, ਇਹ ਕੋਈ ਕਹਿਣ ਕਿਉਂ ਨਹੀਂ, ਪੁਲਿਸ ਤੋਂ ਖਾਲੀ ਕਿਉਂ ਨੇ, ਉਹ ਵੀ ਰਾਤ ਬਾਰਾਂ ਵਜੇ ਖਾਲੀ ਕੀਤਾ ਸੀ ਲਾਸਟ ਮੇਰਾ ਕਮਿਊਨਿਟੀ ਸੈਂਟਰ ਸੀ, ਕਿਉਂਕਿ ਸਵੇਰੇ ਕਿਹਾ ਸੀ ਮੈਂ ਵੀ ਕੋਰਟ ਦੁਬਾਰਾ ਜੇ ਆ ਜਾਵਾਂਗੇ, ਨਾ ਖਾਲੀ ਕੀਤਾ।
ਹੂੰ ਜੀ ਹੂੰ ਹੂੰ
ਅੱਜ ਜੇ ਬੱਸ ਸਟੈਂਡ ਦਾ ਮਸਲਾ ਬਹੁਤ ਵੱਡਾ ਵਾ, ਉਸ ਡੌਗ ਜਿਹੜਾ ਅਵਾਰਾ ਕੁੱਤਿਆਂ ਦੀ ਜਿਹੜੀ ਡੌਗ ਪਾਲਿਸੀ ਭਾਵੇਂ ਉਹ ਲਾਗੂ ਪੂਰੀ ਤਰ੍ਹਾਂ ਨਹੀਂ ਹੋਈ, ਪਰ ਮੈਂ ਸਮਝਦਾ ਕਿ ਪੰਜਾਬ ਵਿੱਚ ਐਨੂਅਲੀ ਹਸਬੈਂਡਰੀ ਡਿਪਾਰਟਮੈਂਟ ਵੱਲੋਂ ਇੱਕ ਬਕਾਇਦਾ ਤੌਰ 'ਤੇ ਡੌਗ ਪਾਲਿਸੀ ਬਣਾਈ ਗਈ, ਉਹ ਜਿਹੜੀ ਉਹਨੂੰ ਇੰਪਲੀਮੈਂਟੇਸ਼ਨ 'ਚ ਕਮੀ ਹੈ ਜ਼ਰੂਰ ਪ੍ਰਸ਼ਾਸਨ ਨੇ ਕੀਤੀ ਹੈ, ਲੇਕਿਨ ਪਾਲਿਸੀ ਇੱਕ ਬਣੀ, ਉਹ ਮੇਰੇ ਕੇਸ 'ਤੇ ਬਣੀ।
ਹੂੰ ਇੱਕ ਤਾਜ਼ੇ ਮਾਮਲੇ ਦੀ ਗੱਲ ਕਰ ਲਈਏ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡੇ ਦੀ ਗੱਲ ਹੈ, ਉਹ ਵੀ ਮਾਮਲਾ ਫਿਰ ਤੁਸੀਂ ਕੋਰਟ ਪਹੁੰਚ ਗਏ।
ਉਹ ਉਹ ਕੀ ਮਾਮਲਾ ਹੈ ਜੀ?
ਉਹ ਵੀ ਦੇਖੋ, ਮੋਹਾਲੀ ਇੱਕ ਸਾਡੀ ਬਦਕਿਸਮਤੀ ਕਹਿ ਸਕਦਾ ਵੀ ਮੋਹਾਲੀ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈਗਾ, ਮੋਹਾਲੀ ਵਰਲਡ ਦਾ ਇੱਕ ਨੰਬਰ ਇੱਕ ਸ਼ਹਿਰ ਹੈਗਾ, ਅੱਜ ਮੋਹਾਲੀ ਕੋਲ ਸਾਡੇ ਕੋਲ ਬੱਸ ਸਟੈਂਡ ਹੈ। ਐਡਾ ਵੱਡਾ ਸ਼ਹਿਰ ਆ। ਮੋਹਾਲੀ ਦੇ ਲੋਕ ਜਿਹੜੇ ਆ ਸੀਨੀਅਰ ਸਿਟੀਜ਼ਨ ਨੇ, ਬਾਹਰੋਂ ਬਹੁਤ ਸਾਰੀਆਂ I T ਕੰਪਨੀਆਂ ਨੇ, ਬਹੁਤ ਸਾਰੇ ਲੋਕ ਆਉਂਦੇ ਨੇ। ਇੱਕ ਇੱਥੇ ਅੱਜ ਤੋਂ ਬਾਰਾਂ ਸਾਲ ਪਹਿਲਾਂ ਬੱਸ ਸਟੈਂਡ ਬਾਬਾ ਬੰਦਾ ਸਿੰਘ ਬਹਾਦਰ, ਜਿਹੜੇ ਸਾਡੇ ਮਹਾਨ ਜਰਨੈਲ ਹੋਏ ਨੇ, ਉਹਨਾਂ ਦੇ ਨਾਂ ਤੇ ਬਣਾਇਆ ਸੀ। ਭਾਵੇਂ ਸੁਖਬੀਰ ਸਿੰਘ ਬਾਦਲ ਦੀ ਇੱਕ ਸੋਚ ਸੀ, ਭਾਵੇਂ ਉਹਦੀ ਲੋਕੇਸ਼ਨ ਗਲਤ, ਜਿਹਦੇ ਕਰਕੇ ਮੈਂ ਸਮਝਦਾ ਉਹ 'ਚ ਕਈ ਗਲਤੀਆਂ ਹੋਈਆਂ ਤੇ ਨਹੀਂ ਚੱਲ ਸਕਿਆ ਸ਼ੁਰੂ 'ਚ ਉਹ। ਪਰ ਜਦੋਂ ਬਿਲਡਿੰਗ ਬਣ ਗਈ, ਉਹਦੇ ਨਾਲ ਇੱਕ ਸੜਕ ਸੀਗੀ ਜਿਹੜੀ ਪਿਛਲੇ ਦਸ ਬਾਰਾਂ ਸਾਲ ਤੋਂ ਬੰਦ ਪਈ ਹੈ, ਜਿਹੜੀ ਸਾਡੀ ਮੋਹਾਲੀ ਦੀ ਐਂਟਰੀ ਪੁਆਇੰਟ ਹੈ। ਵੇਰਕਾ ਚੌਂਕ ਤੋਂ ਜਦੋਂ ਅਸੀਂ ਪੁਲ ਉੱਤਰ ਕੇ ਆਉਂਦੇ ਹਾਂ, ਉੱਥੇ ਉੱਥੇ ਬੜਾ ਵੱਡਾ ਜਾਮ ਲੱਗਦਾ, ਲੋਕ ਬੜਾ ਸਮਾਂ ਖਰਾਬ ਹੁੰਦਾ, ਖਾਸ ਕਰਕੇ ਕਿਉਂਕਿ ਜਦੋਂ ਕਿਸੇ ਨੇ ਫੋਰਟਿਸ ਹਸਪੀਟਲ ਆਉਣਾ ਹੁੰਦਾ ਜਾਂ ਇੱਧਰ ਕਿਤੇ ਹੋਰ ਆਉਣਾ ਹੁੰਦਾ, ਉਹਦੇ 'ਚ ਬਹੁਤ ਸਾਰੀ ਤੰਗੀਆਂ ਆਉਂਦੀਆਂ ਨੇ। ਸਾਰੇ ਹਿਮਾਚਲ ਤੋਂ ਬੰਦਾ ਆਉਂਦਾ, ਲੋਕ ਆਉਂਦੇ ਨੇ, ਤੇ ਉਸ ਕਰਕੇ ਫਿਰ ਉਸ ਤੋਂ ਬਾਅਦ ਪਹਿਲਾਂ ਮੈਂ ਖਬਰਾਂ ਲਵਾਈਆਂ, ਉੱਥੇ ਖੜ੍ਹ ਕੇ ਚਿੱਠੀਆਂ ਲਿਖੀਆਂ ਡਿਪਟੀ ਕਮਿਸ਼ਨਰ ਵੀ ਸੜਕ ਚਾਲੂ ਕੀਤੀ ਜਾਵੇ, ਬੱਸ ਸਟੈਂਡ ਚਾਲੂ ਕੀਤਾ ਜਾਵੇ। ਲੇਕਿਨ ਮੈਨੂੰ ਅਫਸੋਸ ਆ ਵੀ ਉਹ ਕੋਈ ਸਰਕਾਰ ਵੀ ਪਿਛਲੇ ਲੰਬੇ ਸਮੇਂ ਤੋਂ ਉਹਨੂੰ ਚਾਲੂ ਨਹੀਂ ਕਰ ਸਕੀ। ਫਿਰ ਮਾਨਯੋਗ ਹਾਈ ਕੋਰਟ 'ਚ ਮੈਂ ਗਿਆ, ਅੱਜ ਮੈਨੂੰ ਤਸੱਲੀ ਆ, ਉਹਦੀ ਕੱਲ੍ਹ ਹੀ ਡੇਟ ਸੀਗੀ, ਅੱਜ ਤੁਸੀਂ ਆਏ ਹੋ ਮੇਰੇ ਕੋਲ, ਔਰ ਅਠਾਰਾਂ ਤਰੀਕ ਬਹੁਤ ਸ਼ਾਰਟ ਡੇਟ, ਇੱਕ ਹਫ਼ਤੇ ਬਾਅਦ ਦੁਬਾਰਾ ਡੇਟ ਪਾਈ ਆ। ਉਹਦੇ ਵਿੱਚ ਕਾਰਪੋਰੇਸ਼ਨ ਨੂੰ ਵੀ ਉਹਨਾਂ ਨੇ ਪਾਰਟੀ ਜਿਹੜਾ ਬਣਾਉਣ ਵਾਸਤੇ ਕੱਲ੍ਹ ਆਰਡਰ ਕੀਤੇ ਨੇ, ਪਰ ਕਾਰਪੋਰੇਸ਼ਨ ਦੀ ਪਾਰਟੀ ਬਣੇਗੀ ਤੇ ਉਹ ਕਿਉਂ ਕੱਲ੍ਹ ਅਸੀਂ ਸਾਡੇ ਐਡਵੋਕੇਟ ਨੂੰ ਉੱਥੇ ਬਕਾਇਦਾ ਉਹਦੀਆਂ ਫੋਟੋਆਂ ਵਗੈਰਾ ਸਭ ਕੁਝ ਦਿਖਾ ਕੇ ਜੱਜ ਸਾਹਿਬ ਨੇ ਬੜੀ ਗੰਭੀਰਤਾ ਨਾਲ ਲਿਆ। ਔਰ ਅੱਜ ਮੈਨੂੰ ਜਦੋਂ ਅਸੀਂ ਇਹਦਾ ਨੋਟਿਸ ਦਿੱਤਾ ਹੋਇਆ ਸੀ, ਉਸ ਤੋਂ ਬਾਅਦ ਲਗਭਗ ਢਾਈ ਸੌ ਬੱਸ ਉੱਥੇ ਜਾਣ ਲੱਗ ਪਈ। ਭਾਵੇਂ ਹਾਲੇ ਪ੍ਰੋਪਰ ਤੌਰ ਤੇ ਉਹ ਬੱਸ ਸਟੈਂਡ ਨਹੀਂ ਚੱਲਿਆ, ਲੇਕਿਨ ਚਲੋ ਅੰਦਰੋਂ ਘੁੰਮਣ ਹੀ ਲੱਗ ਪਈ ਹੈ ਭਾਵੇਂ, ਲੇਕਿਨ ਉੱਥੇ ਮਾੜੀ ਮੋਟੀ ਸਵਾਰੀ ਖੜ੍ਹਨ ਲੱਗ ਪਈ ਹੈ।
ਹਿੱਲ ਜੁੱਲ ਜੀ ਮਤਲਬ ਹੋ ਗਈ।
ਹਾਂ, ਹਿੱਲ ਜੁਲ ਉੱਥੇ ਹੋ ਗਈ ਹੈ। ਉਸ ਤੋਂ ਅੱਗੇ ਵੀ ਗੱਲ, ਜਦੋਂ ਉੱਥੇ ਇੱਕ ਬਾਬਾ ਬੰਦਾ ਸਿੰਘ ਬਹਾਦਰ ਦਾ ਮਹਾਨ ਸਾਡੇ ਜਰਨੈਲ ਨੂੰ ਸਟੈਚੂ ਲੱਗਾ ਹੋਇਆ ਸੀ, ਉਹ ਸਟੈਚੂ ਇਹਨਾਂ ਉਤਾਰ ਡਿੱਗ ਪਿਆ, ਟੁੱਟ ਗਿਆ, ਕੀ ਹੋਇਆ, ਉਹ ਕੰਪਨੀ ਨੇ ਉਤਾਰਤਾ। ਲੇਕਿਨ ਫਿਰ ਜਦੋਂ ਇਹਨੂੰ ਮੈਂ ਹਾਈਲਾਈਟ ਕੀਤਾ, ਅਖਬਾਰਾਂ 'ਚ ਰੌਲਾ ਪਾਇਆ, ਮੀਡੀਆ 'ਚ ਆਇਆ ਮੈਂ ਵੀ ਤੁਹਾਡੇ ਇਹਦੇ ਖਿਲਾਫ ਵੀ ਮੈਂ ਕੋਰਟ ਜਾਵਾਂਗਾ ਜੇ ਤੁਸੀਂ ਨਾ ਇਹਨੂੰ ਦੁਬਾਰਾ ਲਾਇਆ। ਪਰ ਮੈਨੂੰ ਤਸੱਲੀ ਆ ਵੀ ਅੱਜ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਬਹੁਤ ਛੇਤੀ ਕੁਝ ਮਹੀਨਿਆਂ ਦੇ ਵਿੱਚ ਹੀ ਅਸੀਂ ਉਹ ਉੱਥੇ ਬੁੱਤ ਲਵਾਉਣ ਵਿੱਚ ਵੀ ਕਾਮਯਾਬ ਹੋਏ ਹਾਂ। ਔਰ ਅੱਜ ਉਹ ਸਾਡੇ ਮਹਾਨ ਜਰਨੈਲ ਦਾ ਉੱਥੇ ਬੁੱਤ ਜਿਹੜਾ ਵਾ ਫੇਰ ਉਹ ਉਹ ਲੱਗ ਗਿਆ। ਬੱਸ ਸਟੈਂਡ ਵੀ ਜਿਹੜਾ ਵਾ ਹੁਣ ਆਸ ਆ ਵੀ ਮਾਨਯੋਗ ਹਾਈ ਕੋਰਟ ਰਾਹੀਂ ਉਹ ਅਸੀਂ ਚਾਲੂ ਕਰਾਉਣ 'ਚ, ਕਿਉਂਕਿ ਅਫਸਰਸ਼ਾਹੀ ਮੈਂ ਸਮਝਦਾ ਕਿ ਬਹੁਤ ਵੱਡਾ ਰੋੜਾ। ਉਹ ਜਿਹੜੀ ਕੰਪਨੀ ਨੇ ਪਹਿਲਾਂ ਟੇਕ ਓਵਰ, ਪਹਿਲਾਂ ਉਹ ਕੰਪਨੀ ਬਲੈਕ ਲਿਸਟ ਹੋ ਗਈ, ਉਹਦਾ ਡਿਸਪਿਊਟ ਪੈ ਗਿਆ ਗਮਾਡਾ ਨਾਲ, ਇਹ ਨਵੀਂ ਕੰਪਨੀ ਨੇ ਟੇਕ ਓਵਰ ਕੀਤਾ, ਉਹਦੇ ਖਿਲਾਫ ਫਿਰ ਗਮਾਡਾ ਹਾਈ ਕੋਰਟ ਦੂਜੀ ਕੋਰਟ ਚਲੇ ਗਿਆ ਵੀ ਸਾਨੂੰ ਮੁਆਵਜ਼ਾ ਘੱਟ ਮਿਲਿਆ। ਮੈਂ ਗਮਾਡਾ ਨੂੰ ਤੁਹਾਡੇ ਚੈਨਲ ਰਾਹੀਂ ਵੀ ਉੱਦਾਂ ਵੀ ਅਪੀਲ ਕਰਦਾ ਕਿ ਇਹ ਲੋਕ ਹਿੱਤਾਂ 'ਚ ਕਈ ਫੈਸਲੇ ਲੈਣੇ ਪੈਂਦੇ ਆ। ਉਹਨਾਂ ਨੂੰ ਪਰਮਿਸ਼ਨ ਕੰਪਨੀ ਤਿਆਰ ਆ ਸੜਕ ਖੋਲ੍ਹਣ ਵਾਸਤੇ, ਗਮਾਡਾ ਉਹਨਾਂ ਨੂੰ ਉਹਨਾਂ ਨੇ ਐਨ ਓ ਸੀ ਵਗੈਰਾ ਨਹੀਂ ਦੇ ਰਿਹਾ, ਉਹ ਦਵੇ ਤਾਂ ਕਿ ਉਹ ਸੜਕ ਚਾਲੂ ਹੋ ਸਕੇ, ਬੱਸ ਸਟੈਂਡ ਚਾਲੂ ਹੋ ਸਕੇ। ਉੱਥੇ ਬਹੁਤ ਸਾਰਾ ਸਰਮਾਇਆ ਲੱਗਾ ਲੋਕਾਂ ਦਾ, ਉਹਦੇ ਨਾਲ ਉਹਦੇ ਇਨਵੈਸਟਰ ਲੋਕਾਂ ਦੇ ਵੀ ਬਹੁਤ ਸਾਰੇ ਪੈਸੇ ਉੱਥੇ ਫਸੇ ਹੋਏ ਨੇ।
ਜਿਹੜੇ ਕਈ ਤੇ ਇਸ ਜਹਾਨ ਤੋਂ ਵੀ ਚਲੇ ਗਏ ਨੇ।
ਤਾਂ ਇੱਕ ਇਹ ਗੱਲ ਹੈ ਜੀ ਵੀ ਜਿੱਥੇ ਸਿਆਸੀ ਤੌਰ ਤੇ ਆਪਾਂ ਮੰਨਦੇ ਹਾਂ ਵੀ ਲੀਡਰ ਸਿਆਸੀ ਤੌਰ ਤੇ ਮਸਲੇ ਹੱਲ ਕਰਦੇ ਹੁੰਦੇ ਆ, ਕਈ ਲਾਰੇ ਲੱਪਿਆਂ 'ਚ ਵੀ ਰੱਖਦੇ ਹੁੰਦੇ ਆ ਵੀ ਚਲੋ ਪੰਜ ਸਾਲ ਲੰਘ ਗਏ ਫੇਰ ਉੱਦਾਂ ਹਨਾ ਵੋਟਾਂ ਵੇਲੇ। ਤਾਂ ਤੁਸੀਂ ਜਿਹੜਾ ਵੀ ਜਿਹੜਾ ਮਸਲਾ ਵੈਸੇ ਹੱਲ ਨਹੀਂ ਹੋਇਆ, ਉਹ ਮਸਲਾ ਲੈ ਕੇ ਫੇਰ ਤੁਸੀਂ ਪਹੁੰਚ ਜਾਂਦੇ ਹੋ ਕਾਨੂੰਨੀ ਲੜਾਈ। ਤਾਂ ਇਹ ਇੱਕ ਲੋਕਾਂ ਦੇ ਮਸਲੇ ਹੱਲ ਕਰਨ ਦੀ ਜਿਹੜੀ ਤੁਹਾਡੇ ਜਜ਼ਬਾ ਹੈ, ਇਹ ਫਿਰ ਕਿੱਦਾਂ ਮਤਲਬ ਹੈਗਾ?
ਇਹ ਮੈਨੂੰ ਵਿਰਾਸਤ 'ਚ ਮਿਲਿਆ, ਮੈਂ ਸਮਝਦਾ ਮੇਰੇ ਮੇਰੇ ਬਜ਼ੁਰਗਾਂ ਦਾ ਮੇਰੇ 'ਤੇ ਆਸ਼ੀਰਵਾਦ ਆ, ਕਿਉਂਕਿ ਉਹ ਸ਼ੁਰੂ ਤੋਂ ਉਹਨਾਂ ਦਾ ਵੀ ਸਮਾਜ ਸੇਵਾ 'ਚ ਬੜਾ ਇੱਕ ਯੋਗਦਾਨ ਸੀ, ਉਹਨਾਂ ਦੇ ਸੰਸਕਾਰ ਸਨ ਜਿਹੜੇ ਮੈਨੂੰ ਮਿਲੇ ਨੇ, ਔਰ ਮੈਨੂੰ ਪਰਿਵਾਰ ਪਰਿਵਾਰ ਦਾ ਵੀ ਸਹਿਯੋਗ ਆ, ਕਿਉਂਕਿ ਮੈਂ ਰਾਜਨੀਤੀ ਦੇ ਵਿੱਚ ਜ਼ਰੂਰ ਹੈਗਾ, ਲੇਕਿਨ ਮੈਂ ਰਾਜਨੀਤੀ ਵਿੱਚ ਅਹੁਦਿਆਂ ਦਾ ਬਹੁਤਾ ਮੈਨੂੰ ਬਹੁਤ ਨਹੀਂ ਹੈਗਾ।
ਹੂੰ। ਹੂੰ।
ਰਾਜਨੀਤੀ ਜ਼ਰੂਰ ਠੀਕ ਕਰਨੀ ਹੁੰਦੀ ਹੈ, ਰਾਜਨੀਤੀ 'ਚ ਆਏ ਆ, ਪਰ ਰਾਜ ਮੇਰਾ ਇਹ ਆ ਵੀ ਜੇ ਅਸੀਂ ਰਾਜਨੀਤਿਕ ਬੰਦਾ ਨੂੰ ਸਮਾਜ ਸੇਵਾ ਵਾਸਤੇ ਹੀ ਆਉਣਾ ਚਾਹੀਦਾ, ਅਹੁਦਿਆਂ ਵਾਸਤੇ ਇਕੱਲਾ ਨਹੀਂ।
ਹੂੰ। ਹੂੰ। ਹੂੰ।
ਅਹੁਦੇ ਤੇ ਚਲੋ ਪੰਜ ਸਾਲ ਹੀ ਆਉਣਗੇ ਜਾਂ ਕਰਨ ਰਹਿਣਗੇ ਜਾਂ ਨਹੀਂ ਰਹਿਣਗੇ ਪਤਾ ਨਹੀਂ, ਲੇਕਿਨ ਜੇ ਤੁਸੀਂ ਅੱਜ ਤੁਸੀਂ ਮੋਹਾਲੀ ਦੇ ਕਿਸੇ ਕੋਨੇ 'ਚ ਮੈਂ ਚਲੇ ਜਾਂਦਾ, ਮੈਨੂੰ ਲੋਕ ਸਤਿਕਾਰ ਕਰਦੇ ਨੇ, ਮੇਰਾ ਮਾਣ ਕਰਦੇ ਨੇ, ਮੈਨੂੰ ਮੇਰੀ ਰਿਸਪੈਕਟ ਕਰਦੇ ਨੇ। ਉਹਦਾ ਕਾਰਨ ਇਹੋ ਹੀ ਆ ਵੀ ਮੈਂ ਲੋਕਾਂ ਨੂੰ ਪਤਾ ਵੀ ਇਹ ਮੈਂ ਕੋਲੋਂ ਪੈਸੇ ਖਰਚਣਾ, ਸਮਾਂ ਦਿੰਦਾ।
ਹੂੰ।
ਅੱਜ ਦੇ ਸਮਾਂ ਜ਼ਮਾਨੇ 'ਚ ਸਮਾਂ ਸਭ ਤੋਂ ਮਹਿੰਗੀ ਚੀਜ਼ ਆ, ਔਰ ਆਪਣੇ ਕਾਰੋਬਾਰ ਛੱਡ ਕੇ ਹਾਈ ਕੋਰਟ 'ਚ ਇਕੱਲਾ ਕੇਸ, ਇੱਕ ਮੈਂ ਤੁਹਾਨੂੰ ਦੱਸਾਂ, ਕੇਸ ਕਹਿਣਾ ਹੀ ਕਿਉਂ ਸੌਖਾ ਹੁੰਦਾ ਹੈ, ਕੇਸ ਪਾਤਾ।
ਹੂੰ। ਹੂੰ।
ਕੇਸ ਪਾਉਣ ਤੋਂ ਪਹਿਲਾਂ ਉਹਦੀ ਤਿਆਰੀ ਵਾਸਤੇ ਬਹੁਤ ਸਮਾਂ ਲੱਗਦਾ, ਉਹਦੇ ਡਾਕੂਮੈਂਟੇਸ਼ਨ ਕਰਨੀ ਤੇ ਹਾਈ ਕੋਰਟ ਮਾਰਦਾ ਵਗਾ ਕੇ ਪੀ ਆਈ ਨੂੰ ਉੱਥੇ ਹਾਈ ਉੱਥੇ ਉਹਦੇ ਵਾਸਤੇ ਤਿਆਰੀ, ਨੋਟਿਸ ਦੇਣੇ, ਚਿੱਠੀਆਂ ਪੱਤਰ ਕੱਢਣੇ, ਆਰ ਟੀ ਆਈ ਪਾਉਣੀਆਂ, ਉਹਦੇ ਲਈ ਕਈ ਉਹਦਾ ਮਸ਼ਾਂ ਦੀ ਵੱਡੀ ਫਾਈਲ ਤਿਆਰ ਕਰਕੇ ਫਿਰ ਮਾਨਯੋਗ ਹਾਈ ਕੋਰਟ ਉਹ ਕੇਸ ਨੂੰ ਸੁਣਵਾਈ ਹੁੰਦੀ ਆ।
ਹੂੰ। ਹੂੰ। ਤਾਂ ਬਿਲਕੁਲ ਪੂਰੀ ਤਿਆਰੀ ਨਾਲ ਜਾਣੀ। ਹੂੰ।
ਔਰ ਮੈਨੂੰ ਤਸੱਲੀ ਆ ਭਈ ਲੋਕਾਂ ਦਾ ਆਸ਼ੀਰਵਾਦ ਆ, ਲੋਕ ਮੈਨੂੰ ਬਹੁਤ ਅਸੀਸਾਂ ਦਿੰਦੇ ਨੇ, ਉਹਨਾਂ ਦੀ ਸ਼ਕਤੀ ਆ। ਭਈ ਜੇ ਜੇ ਵੇਖੋ ਰਾਜਨੀਤੀ ਅਹੁਦਾ ਲੈਣਾ ਹੋਰ ਗੱਲ ਆ, ਰਾਜਨੀਤੀ ਦਾ ਅਸਲੀ ਮਕਸਦ ਇਹੀ ਆ ਵੀ ਜਿਹੜਾ ਲੋਕਾਂ ਲਈ ਕੰਮ ਕਰੇ।
ਹੂੰ।
ਉਹ ਮੇਰੀ ਸੋਚ ਆ, ਲੋਕਾਂ ਲਈ ਕੰਮ ਕਰਨੇ, ਰਾਜਨੀਤੀ ਆਪੇ ਮਗਰ ਮਗਰ ਤੁਰੀ ਫਿਰਦੀ ਹੈ।
ਤਾਂ ਵੈਸੇ ਤਾਂ ਹੋਣਾ ਤਾਂ ਇਹੀ ਚਾਹੀਦਾ ਵੀ ਲੋਕਾਂ ਦੀ ਸੇਵਾ ਵਾਸਤੇ ਹੀ ਲੀਡਰ ਹੁੰਦੇ ਆ, ਪਰ ਕਈ ਲੀਡਰ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕੁਰਸੀਆਂ ਪਿੱਛੇ ਪਾਰਟੀਆਂ ਹੀ ਛੱਡ ਜਾਂਦੇ।
ਦੇਖੋ ਉਹ ਤਾਂ ਆਪੋ ਆਪਣਾ ਸੁਭਾਅ ਆ, ਨਾ ਤੇ ਮੈਂ ਕਦੀ ਪਾਰਟੀ ਪਾਰਟੀ ਜਿਹੜੀ ਪਾਰਟੀਆਂ ਲੱਗੀਆਂ ਭਾਈ ਲੱਗੇ ਆ, ਮੈਨੂੰ ਕਈ ਵਾਰੀ ਔਫਰਾਂ ਆਈਆਂ ਮੈਨੂੰ ਆਈਆਂ ਵੀ ਵੀ ਤੁਸੀਂ ਆਓ ਜੀ ਦੂਜੀ ਪਾਰਟੀ 'ਚ ਆ ਜਾਓ, ਤੁਹਾਨੂੰ ਇਹ ਦਿੰਦੇ ਆ, ਤੁਹਾਨੂੰ ਇਹ ਮਿਲਦੇ ਮਿਲ ਜੇਗਾ।
ਹੂੰ।
ਲੇਕਿਨ ਤਸੱਲੀ ਆ, ਮਨ ਨੂੰ ਨੀਂਦ ਬਹੁਤ ਵਧੀਆ ਆਉਂਦੀ ਆ, ਲੋਕਾਂ ਨਾਲ ਰਾਬਤੇ 'ਚ ਆ। ਜਦੋਂ ਸਮਾਂ ਆਏਗਾ ਅਹੁਦੇ ਵੀ ਮਿਲਣਗੇ। ਅਹੁਦਾ ਹੁਣ ਮੇਰੇ ਕੋਲ ਡਿਪਟੀ ਮੇਅਰ ਆ ਮੈਂ ਸ਼ਹਿਰ ਦਾ, ਔਰ ਮੈਂ ਸਮਝਦਾ ਸਭ ਤੋਂ ਵੱਡਾ ਅਹੁਦਾ ਤਾਂ ਹੁੰਦਾ ਜੇ ਲੋਕਾਂ ਦੇ ਦਿਲਾਂ 'ਚ ਤੁਹਾਡਾ ਅਹੁਦਾ ਵਾ, ਉਹ ਮੈਂ ਸਮਝਦਾ ਵੀ ਮੈਨੂੰ ਬਹੁਤ ਵੱਡਾ ਵਾ ਮੇਰੇ ਕੋਲ ਆ।
ਹੂੰ, ਬਿਲਕੁਲ
ਮੈਨੂੰ ਮੋਹਾਲੀ ਦੇ ਲੋਕ ਬਹੁਤ ਪਿਆਰ ਕਰਦੇ ਨੇ, ਮੋਹਾਲੀ ਦੇ ਲੋਕ ਬਹੁਤ ਅਸੀਸਾਂ ਦਿੰਦੇ ਨੇ ਬਜ਼ੁਰਗ, ਅੱਜ ਉਹਨਾਂ ਦੀ ਸ਼ਕਤੀ ਆ, ਮੈਂ ਇੰਨੀ ਲੜਾਈ ਲੜ ਰਿਹਾ।
ਜੀ। ਚਰਚਾ ਇੱਕ ਇਹ ਵੀ ਹੈ ਵੀ ਬੇਦੀ ਸਾਹਿਬ ਦੋ ਹਜ਼ਾਰ ਸਤਾਈ 'ਚ ਕਾਂਗਰਸ ਵੱਲੋਂ ਚੋਣਾਂ ਵੀ ਲੜ ਸਕਦੇ ਹੋ।
ਦੇਖੋ, ਉਹ ਦੇਖੋ, ਚੋਣਾਂ ਮੈਨੂੰ ਬੱਤੀ ਸਾਲ ਹੋ ਗਿਆ ਰਾਜਨੀਤੀ ਵਿੱਚ, ਜੇ ਪਾਰਟੀ ਨੇ ਮੌਕਾ ਦਿੱਤਾ ਤੇ ਜ਼ਰੂਰ ਲੜਾਂਗਾ। ਦੇਖੋ, ਟਿਕਟ ਮੰਗਣਾ ਹਰ ਇੱਕ ਨਹੀਂ, ਤਿਆਰੀ ਤੇ ਵੇਖੋ, ਤਿਆਰੀ ਜਿਹੜੀ ਆ ਇਹਦੇ 'ਚ ਮੈਂ ਕੋਈ ਤਿਆਰੀ, ਇਹ ਲੋਕਾਂ ਨੇ ਤਿਆਰੀ ਕਰਨੀ ਹੁੰਦੀ ਹੈ, ਮੈਨੂੰ ਤੇ ਤਿਆਰੀ, ਮੈਂ ਤੇ ਹਰ ਵੇਲੇ ਲੋਕਾਂ ਦੀ ਹਾਜ਼ਰ ਹਾਂ, ਲੋਕਾਂ ਲਈ ਕੰਮ ਕਰ ਰਹੇ ਹਾਂ।
ਤਿਆਰੀ ਵੀ ਚੱਲ ਰਹੀ ਹੈ ਨਾਲ ਨਾਲ।
ਲੋਕ ਕਹਿਣਗੇ ਨੂੰ ਵੋਟਾਂ ਪਾਉਣ, ਪਾਰਟੀ ਟਿਕਟ ਦੇਵੇਗੀ ਤੇ ਲੋਕ ਲੋਕਾਂ ਨੇ ਫੈਸਲਾ ਕਰਨਾ, ਇਹ ਪਾਰਟੀ ਨੇ ਫੈਸਲਾ ਕਰਨਾ। ਲੇਕਿਨ ਇੱਕ ਅਨੁਸ਼ਾਸਨ ਸਿਪਾਹੀ ਹੋਣ ਦੇ ਨਾਤੇ ਕਲੇਮ ਜ਼ਰੂਰ ਕਰਾਂਗਾ, ਬਾਕੀ ਪਾਰਟੀ ਦਾ ਫੈਸਲਾ, ਪਾਰਟੀ ਹਰ ਕੀ ਕਹਿੰਦੀ ਹੈ ਨਵੇਂ ਚਿਹਰੇ ਲੈ ਕੇ ਆਉਣੇ ਆ, ਉਹਦੇ ਵਿੱਚ ਮੈਂ ਸਮਝਦਾ ਵੀ ਜੇ ਪਾਰਟੀ ਮੇਰੇ ਤੇ ਭਰੋਸਾ ਕਰੇਗੀ, ਪਾਰਟੀ ਨੂੰ ਜਿੱਤ ਕੇ ਸੀਟ ਦੇਵਾਂਗਾ ਔਰ ਲੋਕਾਂ ਦੀ ਸੇਵਾ ਜਿਹੜੀ ਇਸ ਤੋਂ ਵੱਧ ਕਰਾਂਗਾ। ਕਿਉਂਕਿ ਮੈਂ ਸਮਝਦਾ ਵੀ ਮੋਹਾਲੀ ਸ਼ਹਿਰ ਜਿਹੜਾ ਨਾ ਇੱਕ ਆਮ ਸ਼ਹਿਰ ਨਹੀਂ ਹੈ। ਮੋਹਾਲੀ ਦੇ ਉੱਤੇ ਸਾਰੇ ਦੁਨੀਆ ਦੀ ਨਜ਼ਰ, ਔਰ ਮੋਹਾਲੀ ਤੇ ਗਮਾਡਾ ਵੱਲੋਂ ਬਹੁਤ ਸਾਰੀਆਂ ਕਮੀਆਂ ਨੇ।
ਹੂੰ
ਮੈਂ ਸਮਝਦਾ ਵੀ ਜਿਹੜੀ ਲੀਡਰਸ਼ਿਪ ਨੇ ਜਾਂ ਜਿਹੜੀਆਂ ਸਰਕਾਰਾਂ ਨੇ ਜਾਂ ਪੂਰਾ ਇਹ ਮੋਹਾਲੀ ਨੂੰ ਗਮਾਡਾ ਇੱਕ ਪ੍ਰਾਪਰਟੀ ਡੀਲਰ ਬਣ ਗਿਆ।
ਹੂੰ
ਮੋਹਾਲੀ ਨੇ ਸ਼ਹਿਰ ਵਸਾਇਆ ਨਹੀਂ, ਉਹਨੇ ਸ਼ਹਿਰ ਵੇਚਿਆ, ਉਹ ਹਰ ਵੇਲੇ ਕਮਾਈ ਦੇ ਕੰਮ ਕਰਦਾ।
ਹੂੰ ਹੂੰ
ਔਰ ਅੱਜ ਮੋਹਾਲੀ 'ਚ ਤੁਸੀਂ ਦੇਖੋ ਜੀ ਕੋਈ ਬੱਸ ਸਟੈਂਡ ਨਹੀਂ ਹੈਗਾ। ਮੋਹਾਲੀ 'ਚ ਤੁਸੀਂ ਅੱਜ ਮੈਨੂੰ ਮੈਂ ਕੱਲ੍ਹ ਦੇਖ ਰਿਹਾ ਸੀ ਭਈ ਮੋਹਾਲੀ ਦੇ ਪੰਜਾਬ ਦੇ ਸਿੰਗਰ ਦੋਸਾਂਝ ਆ, ਭਾਵੇਂ ਪਹਿਲਾਂ ਗਰੇ ਉਹ ਕੀ ਸੀਗਾ ਆਪਣਾ ਹੈਂ ਕਰਨ ਔਜਲਾ ਸੀਗਾ ਜਾਂ ਹੋਰ ਸੀ ਜਿਹੜੇ ਵੀ ਦੁਨੀਆ ਭਰ 'ਚ ਸ਼ੋਅ ਹੋਏ ਉਹਨਾਂ ਦੇ, ਚੰਡੀਗੜ੍ਹ ਸ਼ੋਅ ਕਰ ਰਹੇ ਨੇ, ਪੰਜਾਬ ਮੋਹਾਲੀ 'ਚ ਸ਼ੋਅ ਨਹੀਂ ਕਰਨ ਜੋਗੀ ਜਗ੍ਹਾ ਹੈ ਨਹੀਂ।
ਕਰਨ ਔਜਲਾ, ਕਰਨ ਔਜਲਾ।
ਮੋਹਾਲੀ 'ਚ ਅੱਜ ਕੋਈ ਜਿਹੜੀ ਹੈ ਦੁਸਹਿਰਾ ਗਰਾਊਂਡ ਹੈ ਨਹੀਂ।
ਹੂੰ
ਮੋਹਾਲੀ 'ਚ ਕੋਈ ਅੱਜ ਕਲਚਰ ਪ੍ਰੋਗਰਾਮ ਵਾਸਤੇ ਕੋਈ ਜਗ੍ਹਾ ਛੱਡੀ ਗਮਾਡਾ ਨੇ, ਸਾਰੀਆਂ ਵੇਚੀ ਜਾਂਦੇ ਨੇ।
ਹੂੰ
ਕੋਈ ਅੱਜ ਮੋਹਾਲੀ ਦੇ ਵਿੱਚ ਅੱਜ ਜਿਹੜਾ ਸਭ ਤੋਂ ਵੱਡੀ ਗੱਲ ਆ ਵੀ ਅੱਜ ਮੋਹਾਲੀ ਨੂੰ ਇੰਨਾ ਵਸਾਤਾ ਨਾ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਰੈਜ਼ੀਡੈਂਸ ਹੈ ਨਹੀਂ, ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਐਸ ਐਸ ਪੀ ਕੋਲ ਕੋਠੀ ਹੈ ਨਹੀਂ, ਆਪਣੀਆਂ ਨਹੀਂ ਬਣਾਈਆਂ ਇਹਨਾਂ ਕਲੋਨੀਆਂ।
ਹੂੰ
ਇਹੋ ਜਿਹੀਆਂ ਬਹੁਤ ਸਾਰੀਆਂ ਕਮੀਆਂ ਨੇ ਮੈਂ ਸਮਝਦਾ ਜਿਹੜੇ ਮੋਹਾਲੀ ਦੇ ਵਿੱਚ ਇਹ ਲੋੜ ਆ। ਮੋਹਾਲੀ 'ਚ ਮੋਹਾਲੀ ਦੀ ਡਿਵੈਲਪਮੈਂਟ ਵਾਸਤੇ ਸਿਟੀ ਬੱਸ ਸਰਵਿਸ ਦੀ ਬਹੁਤ ਵੱਡੀ ਲੋੜ ਆ ਮੋਹਾਲੀ 'ਚ ਇਸ ਵੇਲੇ। ਨੌਜਵਾਨਾਂ ਨੂੰ ਰੁਜ਼ਗਾਰ ਜਿਹੜਾ, ਕਿਉਂਕਿ ਮੋਹਾਲੀ ਦੇ ਸੀਨੀਅਰ ਸਿਟੀਜ਼ਨ ਬਹੁਤ, ਬੱਚੇ ਬਾਹਰ ਚਲੇ ਗਏ, ਉਹਨਾਂ ਵਾਸਤੇ ਮੋਹਾਲੀ 'ਚ ਕਈ ਚੀਜ਼ਾਂ ਦੀ ਲੋੜ ਆ ਜਿਹੜੀ ਆਉਣ ਵਾਲੇ ਸਮੇਂ 'ਚ ਪਰਮਾਤਮਾ ਨੇ ਜੇ ਸ਼ਕਤੀ ਦਿੱਤੀ ਉਹ, ਕਿਉਂਕਿ ਮੈਂ ਹਰ ਕੋਨੇ ਮੋਹਾਲੀ 'ਤੇ ਘੁੰਮਣਾ, ਮੈਨੂੰ ਹਰ ਕੋਨੇ ਦੀ ਸਮੱਸਿਆ ਦਾ ਪਤਾ ਮੋਹਾਲੀ ਦੇ ਵਿੱਚ।
ਹੂੰ
ਔਰ ਮੋਹਾਲੀ ਦੇ ਵਿੱਚ ਗਮਾਡਾ ਤੋਂ ਬਹੁਤ ਸਾਰੇ ਕੰਮ ਲਏ ਜਾ ਸਕਦੇ ਆ।
ਹੂੰ
ਔਰ ਇਸ ਸ਼ਹਿਰ ਨੂੰ ਮੈਨੂੰ ਹੋਰ ਗੱਲਾਂ ਦੀ ਗੱਲ ਤੁਹਾਨੂੰ ਯਾਦ ਆ ਗਈ, ਗੱਲ ਕਰਦਿਆਂ ਕਰਦਿਆਂ ਭਈ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਸਾਡੇ ਇੱਥੇ ਇੱਕ ਚੱਪੜ ਚਿੜੀ, ਤੁਸੀਂ ਜਾਈ ਨਹੀਂ ਦੇਖ ਗਏ ਤੇ ਜਾ ਕੇ ਦੇਖੋ, ਅੱਜ ਸ਼ਹੀਦਾਂ ਦੇ ਦਿਨ ਆ ਗਏ ਨੇ।
ਹੂੰ ਜੀ।
ਔਰ ਉਹਨੇ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੋਂ ਇੱਟ ਨਾਲ ਇੱਟ ਖੜਕਾਤੀ ਸਰਹੰਦ ਦੀ ਨਾਲ, ਪਰ ਉੱਥੇ ਬਹੁਤ ਵੱਡੀ ਜਗ੍ਹਾ ਬਣਾਈ।
ਹੂੰ
ਪਰ ਅੱਜ ਬਦਕਿਸਮਤੀ ਹੈ, ਮੋਹਾਲੀ ਦੇ ਬੱਚੇ ਵੀ ਉੱਥੇ ਨਹੀਂ ਜਾਂਦੇ। ਮੋਹਾਲੀ ਦੇ ਬੱਚੇ ਰੋਜ਼ ਗਾਰਡਨ ਜਾਣਗੇ, ਰੌਕ ਗਾਰਡਨ ਜਾਣਗੇ, ਲੇਕ ਤੇ ਜਾਣਗੇ।
ਕੀ ਕਾਰਨ ਕੀ ਮੰਨਦੇ?
ਕਾਰਨ ਇਹ ਹੈ ਵੀ ਉਹਦਾ ਉੱਥੇ ਉਹਦਾ ਰਸਤਾ ਹੀ ਨਹੀਂ ਬਣਾਇਆ ਹਾਲੇ ਤੱਕ, ਸੜਕ ਹੀ ਹੈ ਨਹੀਂ ਜਿਹੜੀ ਹੈ, ਕੋਈ ਉੱਥੇ ਇਨਫਰਾਸਟ੍ਰਕਚਰ ਨਹੀਂ ਦਿੱਤਾ ਮੋਹਾਲੀ ਦੇ ਲੋਕਾਂ ਵਾਸਤੇ, ਜਾਂ ਜਿਹੜੇ ਬਾਹਰੋਂ ਟੂਰਿਸਟ ਆਉਣ, ਜਿਹੜਾ ਟੂਰਿਸਟ ਮੈਪ ਤੇ ਜਾਵੇ, ਉਹ ਸਾਰੇ ਉੱਥੋਂ ਜਿਹੜੇ ਬੰਦੇ ਆਉਂਦੇ ਨੇ ਮਨਾਲੀ ਨੂੰ ਜਾਂਦੇ ਨੇ, ਉੱਧਰ ਅੱਗੇ ਲੰਘਦੇ ਨੇ ਸੜਕ ਤੇ, ਕੋਈ ਬੋਰਡ ਤੱਕ ਨਹੀਂ ਲਵਾ ਸਕੀ ਗਮਾਡਾ। ਇਹ ਮੈਂ ਸਮਝਦਾ ਬਹੁਤ ਮੇਰੀ ਬਦਕਿਸਮਤੀ ਹੈ ਸਾਡੀ ਸਾਰਿਆਂ ਦੀ, ਭਈ ਅਸੀਂ ਐਡੀ ਵੱਡੀ ਚੀਜ਼ ਬਣਾ ਕੇ, ਵਿਰਾਸਤ ਨੂੰ ਬਣਾ ਕੇ ਵੀ ਅਸੀਂ ਉਹਨੂੰ ਉਹ ਅਣਗੌਲਿਆਂ ਕੀਤਾ, ਲੋਕਾਂ ਤੱਕ ਨਹੀਂ ਲੈ ਕੇ ਜਾਂਦੇ।
ਲੋਕਾਂ ਤੱਕ ਨਹੀਂ ਲੈ ਕੇ
ਇਹ ਸਰਕਾਰਾਂ ਦੀ ਨਾਕਾਮੀ ਆ। ਮੈਂ ਪਿਛਲੇ ਸਾਡੇ ਟੂਰਿਸਟ ਮੰਤਰੀ ਸੀ ਅਨਮੋਲ ਗਗਨ ਮਾਨ, ਉਹਨੂੰ ਬੜੇ ਚਿੱਠੀਆਂ ਲਿਖੀਆਂ, ਮੈਡਮ ਤੁਹਾਡੇ ਹਲਕਾ ਖਰੜ ਨਾਲ ਆ, ਇੱਕ ਕਿਲੋਮੀਟਰ ਤੋਂ ਤੁਸੀਂ ਆਣ ਕੇ ਉੱਥੇ ਦਰਸ਼ਨ ਕਰੋ, ਨਾਲੇ ਉੱਥੇ ਵੇਖ ਕੇ ਜਾਓ। ਤਾਂ ਸਮਝੋ ਉੱਥੋਂ ਸਰਕਾਰਾਂ ਕਮਾਈ ਵੀ ਕਰ ਸਕਦੀਆਂ, ਉੱਥੇ ਬਹੁਤ ਵੱਡਾ ਕੋਈ ਨਾਲ ਕੋਈ ਲਿਆ ਕੇ ਚੀਜ਼ਾਂ।
ਤਾਂ ਦੂਜੇ ਪਾਸੇ ਪੰਜਾਬ 'ਚ ਕਾਰਪੋਰੇਸ਼ਨ ਦੀਆਂ ਚੋਣਾਂ, ਤੁਹਾਡੀ ਵੀ ਡਿਊਟੀ ਦੜਬੇ ਲੱਗੀ ਹੈ, ਤਾਂ ਕਿਵੇਂ ਵੇਖਦੇ ਹੋ ਲੋਕਾਂ ਦਾ, ਕਿਉਂਕਿ ਸਤਾਈ ਵੀ ਨੇੜੇ ਆ ਰਿਹਾ?
ਦੇਖੋ, ਕਾਂਗਰਸ ਪ੍ਰਤੀ ਲੋਕਾਂ ਦਾ ਵਿਆਹ ਪਿਆਰ ਆ, ਪਰ ਇਹ ਮੈਂ ਸਮਝਦਾ ਵੀ ਇਹ ਲੋਕਤੰਤਰ ਦਾ ਨਾਲ ਖਿਲਵਾ ਲੋਕਾਂ ਨੇ ਬਦਲਾਅ ਲਿਆਂਦਾ ਸੀ ਇਹ ਸਰਕਾਰ, ਤੇ ਬਦਲਾਅ 'ਚ ਬਾਨਵੇਂ ਸੀਟਾਂ ਦਿੱਤੀਆਂ ਔਰ ਇਹਨਾਂ ਨੂੰ ਲੋਕਾਂ ਨੂੰ।
ਹੂੰ
ਪਰ ਇਹ ਜਿੱਦਾਂ ਇਹਨਾਂ ਪੰਚਾਇਤੀ ਚੋਣਾਂ ਲੁੱਟੀਆਂ ਤੇ ਨੇ, ਇਹ ਵੀ ਸਮਝਦਾ। ਕੱਲ੍ਹ ਤੁਸੀਂ ਦੇਖੋ ਵੀਡੀਓ ਲੋ ਆਮ ਫਿਰਦੀਆਂ ਨੇ, ਕਾਗਜ਼ ਖੋਹ ਕੇ ਭੱਜਦੇ ਪਏ ਨੇ, ਕੁਛ ਇਹਨੂੰ ਕਾਗਜ਼ ਰਿਜੈਕਟ ਕਰ, ਬਿਨਾਂ ਕਾਗਜ਼ ਰਿਜੈਕਟ ਕੀਤੇ ਜਾ ਰਹੇ ਨੇ। ਅੱਜ ਸਾਰੀਆਂ ਥਾਵਾਂ ਤੇ, ਕਈ ਥਾਵਾਂ ਤੇ ਮੈਂ ਸਮਝਦਾ ਵੀ ਬਿਨਾਂ ਮੁਕਾਬਲਾ ਜਿਤਾ ਤੇ ਕੋਈ ਇਹ ਕੋਈ ਕੱਲ੍ਹ ਮੈਂ ਸਮਝਦਾ ਇੱਕ ਆਪਣਾ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ, ਮੈਂ ਕੱਲ੍ਹ ਪੜ੍ਹ ਰਿਹਾ ਸੀ, ਔਰ ਕਿਹਾ ਵਾ ਵੀ ਜੇ ਟਾਸ ਪਾ ਕੇ ਵੀ ਤੁਸੀਂ ਫੈਸਲਾ ਕਰਦੇ ਹੋ ਉਹ ਵੀ ਗਲਤ ਆ। ਹਾਂਜੀ, ਤੇ ਹਾਂਜੀ ਇਹ ਲੋਕਤੰਤਰ ਵਿੱਚ ਉਹ ਵੀ ਗਲਤ ਆ।
ਲੋਕਤੰਤਰ ਦੇ ਲੋਕਤੰਤਰ।
ਪਰ ਤੁਸੀਂ ਅੱਜ ਤੁਸੀਂ ਅੱਜ ਤੁਸੀਂ ਕਾਗਜ਼ੀ ਨਹੀਂ ਦਾਖਲ ਕਰਨ ਦੇ ਰਹੇ ਲੋਕਾਂ ਨੂੰ, ਇਹ ਕਾਹਦਾ ਲੋਕਤੰਤਰ ਆ? ਇਹ ਮੈਂ ਸਮਝਦਾ ਵੀ ਬਹੁਤ ਇਹਦੇ ਨਾਲ ਪੰਜਾਬ ਦਾ ਵੀ ਨੁਕਸਾਨ ਹੋ ਰਿਹਾ, ਲੋਕਾਂ ਦਾ ਲੀਡਰਾਂ ਤੇ ਭਰੋਸਾ ਉੱਠਦਾ ਵਾ, ਲੋਕਾਂ ਦਾ ਲੋਕਤੰਤਰ ਤੇ ਭਰੋਸਾ ਉੱਠਦਾ ਵਾ, ਔਰ ਜਿਹੜੇ ਚੰਗੇ ਬੰਦੇ ਨੇ ਉਹ ਸਿਆਸਤ ਤੇ ਇਸ ਆਉਂਦੇ ਨਹੀਂ। ਕਈ ਵਾਰੀ ਮੇਰੇ ਵਰਗੇ ਬੰਦੇ ਵੀ ਜਿਹੜੇ ਬੰਦੇ ਆ ਡਰਦੇ ਆ ਵੀ ਯਾਰ ਕਿਉਂਕਿ ਪੈਸਾ ਬਹੁਤ ਵੱਡਾ ਇਨਵੋਲਵਮੈਂਟ ਹੋ ਗਿਆ, ਵੀ ਕਿਆ ਕਿੱਥੇ ਇੰਨੇ ਪੈਸੇ ਲਾਵਾਂਗੇ, ਕੀ ਕਰਾਂਗੇ।
ਹੂੰ ਹੂੰ
ਮੈਂ ਸਮਝਦਾ ਉਹਦੇ ਲਈ ਸਾਡੀ ਲੀਡਰਸ਼ਿਪ ਨੂੰ ਵੀ ਚੰਗੇ ਚਿਹਰੇ ਲਿਆਉਣੇ ਚਾਹੀਦੇ ਨੇ, ਔਰ ਸਰਕਾਰਾਂ ਜਿਹੜੀਆਂ ਪਾਰਟੀ ਮਰਜ਼ੀ ਹੋਵੇ ਉਹਦੇ ਵਿੱਚ ਮੈਂ ਸਮਝਦਾ ਬਹੁਤ ਸੁਧਾਰ ਕਰਨ ਦੀ ਲੋੜ ਆ, ਤਾਂ ਕਿ ਜਿਹੜੀ ਧੱਕਾਸ਼ਾਹੀ ਆ ਉਹ ਨਾ।
ਤਾਂ ਕਿਸਾਨੀ ਦੀ ਗੱਲ ਵੀ ਕਰਨੀ ਜ਼ਰੂਰੀ ਹੈ। ਦਿੱਲੀ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਕਿਸਾਨ ਜਗਜੀਤ ਸਿੰਘ ਡੱਲੇਵਾਲ ਹੈ ਜਿਹੜੇ ਮਰਨ ਵਰਤ 'ਤੇ ਬੈਠੇ ਅੱਜ ਉੱਨੀ ਦਿਨ ਹੋ ਗਏ, ਤਾਂ ਉਹਨਾਂ ਨੂੰ ਕਿਵੇਂ ਵੇਖਦੇ ਹੋ ਵੀ ਸਰਕਾਰਾਂ ਦੀ ਨਲਾਇਕੀ ਹੈ ਕਿਤੇ ਨਾ ਕਿਤੇ?
ਬਹੁਤ ਵੱਡੀ ਨਲਾਇਕੀ ਹੈ ਮੈਂ ਸਮਝਦਾ, ਜਦੋਂ ਇਹ ਬਦਕਿਸਮਤੀ ਹੈ ਸਾਡੇ ਦੇਸ਼ ਦੀ ਕਿ ਅੱਜ ਕਿਸਾਨਾਂ ਨੂੰ ਸੁਣਨ ਵਾਸਤੇ ਕੋਈ ਤਿਆਰ ਨਹੀਂ ਯਾਰ।
ਹੂੰ
ਮੈਨੂੰ ਤੇ ਹੈਰਾਨਗੀ ਆ, ਇਹ ਕਾਹਦੀਆਂ ਸਰਕਾਰਾਂ ਤੇ ਹੁੰਦੀਆਂ ਲੋਕਾਂ ਵਾਸਤੇ, ਪਰ ਇਹ ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਕੋਈ ਨੁਮਾਇੰਦਾ ਭੇਜਣ ਨੂੰ ਤਿਆਰ ਨਹੀਂ। ਬੰਦਾ ਮਰਨ ਤੇ ਪਿਆ, ਅੱਜ ਉੱਨੀ ਦਿਨ ਉਸ ਬਜ਼ੁਰਗ ਨੂੰ ਸਲਾਮ, ਅੱਜ ਭੁੱਖ ਜਿਹੜਾ ਉਹਨੂੰ ਅੱਜ ਉੱਨੀ ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠੇ ਹੋਣ, ਤੇ ਅੱਜ ਉਹਦੀ ਹਾਲਤ ਕੀ ਆ, ਬਿਮਾਰ ਨੇ ਉਹ, ਕੈਂਸਰ ਦੀ ਉਹਨਾਂ ਨੂੰ ਥੋੜ੍ਹੀ ਬਹੁਤੀ ਤਕਲੀਫ ਆ, ਔਰ ਕੁਛ ਖਾ ਪੀ ਨਹੀਂ ਰਹੇ, ਸੱਤਰ ਪਝੱਤਰ ਤੋਂ ਸਾਲ ਤੋਂ ਉਮਰ ਵੱਧ ਆ ਉਹਨਾਂ ਦੀ, ਪਰ ਕੋਈ ਲੀਡ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ। ਇੱਕ ਮੰਤਰੀ ਨਹੀਂ ਗਿਆ ਉੱਥੇ, ਕੋਈ ਮੰਤਰੀ ਜਾ ਕੇ ਉਹਨਾਂ ਨਾਲ ਪੁੱਛੇ ਹਾਲ ਚਾਲ, ਕਵੇ ਵੀ ਹਾਂ ਜੀ ਮੈਂ ਗੱਲ ਕਰਾਉਣਾ। ਸੈਂਟਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਉੱਥੇ। ਗੱਲਾਂ ਬੜੀਆਂ ਬੜੀਆਂ ਵੱਡੀਆਂ ਕਰਦੀ ਹੈ ਪਾਰਲੀਮੈਂਟ ਵਿੱਚ ਭਾਜਪਾ, ਪਰ ਮੈਂ ਸਮਝਦਾ ਇਹ ਪੰਜ ਪੰਜਾਬ ਦਾ ਕਿਸਾਨ ਉਹ ਕਿਸਾਨ ਆ ਜਿਹਨੇ ਦੇਸ਼ ਦੀ ਰੱਖਿਆ ਵੀ ਕੀਤੀ ਹੈ। ਅੱਜ ਭਾਵੇਂ ਚਾਈਨਾ ਦਾ ਬਾਰਡਰ ਹੋਵੇ, ਭਾਵੇਂ ਕਿਤੇ ਹੋਵੇ, ਪੰਜਾਬ ਦਾ ਕਿਸਾਨ ਹਰ ਵੇਲੇ ਨਾਲ ਖੜਿਆ ਵਾ। ਔਰ ਪੰਜਾਬ ਦੇ ਕਿਸਾਨ ਨੇ ਜਦੋਂ ਅਮਰੀਕਾ ਤੋਂ ਕਣਕ ਮੰਗਾਉਂਦਾ ਸੀ, ਉਹਨੇ ਹਿੰਦੁਸਤਾਨ ਦਾ ਢਿੱਡ ਜਿਹੜਾ ਵਾ ਭਰਿਆ ਵਾ। ਅੱਜ ਇਹਨਾਂ ਨੂੰ ਚਾਹੀਦਾ ਸਰਕਾਰ, ਨਾਲੇ ਇਹਦੇ ਤੇ ਹੈਗਾ ਜਿਹੜੀ ਕਮਿਟਮੈਂਟ ਕੀਤੀ ਸੀ ਤੁਸੀਂ ਉਹ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ ਤੁਸੀਂ ਤਿੰਨ ਖੇਤੀ ਕਾਨੂੰਨ ਜਿਹੜੇ ਵਾਪਸ ਲੈ ਕੇ ਐਮ ਐਸ ਪੀ ਦੇਵਾਂਗੇ, ਐਮ ਐਸ ਪੀ ਮੰਗਦੇ ਨੇ। ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਉੱਥੇ ਐਲਾਨ ਕਰ ਦੇਣ, ਇੱਕ ਮਿੰਟ ਸਾਰੀਆਂ ਪਾਰਟੀਆਂ ਸਹਿਮਤ ਹੋਣ, ਐਲਾਨ ਕਰ ਦੇਣ, ਕਾਨੂੰਨੀ ਗਰੰਟੀ ਦੇ ਦੇਣ, ਕੰਮ ਮੁੱਕ ਗਿਆ। ਉਹ ਇਹਦੇ 'ਚ ਪਰ ਮੈਂ ਸਮਝਦਾ ਵੀ ਇਹ ਕਿਉਂਕਿ ਰਾਜਨੀਤੀ ਕਰ ਰਹੇ ਨੇ, ਨਿਰੀ ਰਾਜਨੀਤੀ। ਕਿਸੇ ਚੀਜ਼ ਤੇ ਮੈਂ ਕਿਸੇ ਦੇ ਜਾਨਾਂ ਨਾਲ ਖੇਲ ਕੇ ਜਾਂ ਇੱਕ ਸਿੱਖ ਉਹ ਪੰਜਾਬੀਆਂ ਦੀ ਨਾਲ ਪੰਜਾਬੀਆਂ ਦੇ ਨਾਲ ਮਖੌਲ ਕਰਕੇ ਮੈਂ ਸਮਝਦਾ ਵੀ ਦੇਸ਼ ਕਦੀ ਵੀ ਕਾਮਯਾਬ ਨਹੀਂ ਹੋ ਸਕਦਾ। ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਪੰਜਾਬੀਆਂ ਦਾ ਸਾਥ ਦੇਣਾ ਬਹੁਤ ਜ਼ਰੂਰੀ ਆ। ਅਸੀਂ ਇੱਕ ਬਾਰਡਰ ਸਟੇਟ ਆ, ਔਰ ਮੈਂ ਕੇਂਦਰ ਨੂੰ ਬੇਨਤੀ ਕਰਨਾ ਵੀ ਇਹਨੂੰ ਗੰਭੀਰਤਾ ਨਾਲ ਲਵੇ, ਉਸ ਕਿਸਾਨਾਂ ਦੀਆਂ ਮੰਗਾਂ ਜੋ ਜਾਇਜ਼ ਨੇ। ਉਹ ਮੰਗਾਂ ਤੇ ਬਾਅਦ ਦੀ ਗੱਲ ਆ ਯਾਰ, ਅਸੀਂ ਰਾਜਸਥਾਨ ਜੇ ਅਸੀਂ ਚੰਡੀਗੜ੍ਹ ਜਾਣਾ ਉੱਥੇ ਰੋਕ ਦਿੰਦੇ ਨੇ, ਦਿੱਲੀ ਜਾਣਾ ਉੱਥੇ ਰੋਕ ਦਿੰਦੇ ਨੇ। ਕੀ ਪੰਜਾਬੀ ਕਿਤੇ ਜਾ ਨਹੀਂ ਆਪਣੀ ਰਾਜਧਾਨੀ? ਜਦੋਂ ਕਹਿੰਦੇ ਸੀ ਕਿ ਜਿੱਥੇ ਨਹੀਂ ਜਾਣੇ, ਉਹ ਕਹਿੰਦੇ ਸੌ ਬੰਦਾ ਜਾਣ ਦਿਓ, ਹੁਣ ਸੌ ਬੰਦਾ ਵੀ ਨਹੀਂ ਜਾਣ ਦੇਣਾ। ਇੱਕ ਆਉਂ ਬਾਰਡਰ ਦੇ ਉੱਤੇ ਜਿਕੂ ਕੰਡਿਆਂ ਵਾਲੀ ਤਾਰ ਉੱਥੇ ਲੱਗੀ ਆ ਪਾਕਿਸਤਾਨ ਬਾਰਡਰ ਤੇ, ਇੱਦਾਂ ਇਹਨਾਂ ਨੇ ਹਰਿਆਣਾ ਬਾਰਡਰ ਤੇ ਲਾਤੀ। ਤੇ ਮੈਂ ਸਮਝਦਾ ਨਾ ਇਨਸਾਫੀ ਆ ਪੰਜਾਬੀਆਂ ਨਾਲ। ਉਹਦੇ ਨਾਲ ਬਹੁਤ ਦੇਸ਼ 'ਚ ਮੈਂ ਸਮਝਦਾ ਇੱਕ ਵੱਖਰਾ ਮੈਸੇਜ ਜਾਂਦਾ, ਬਹੁਤ ਭੈੜਾ ਮੈਸੇਜ ਜਾਂਦਾ, ਉਹਦੇ ਦੂਜੀ ਸ਼ਹਿਰੀ ਜਿਹੜੀ ਦੂਜੇ ਦਰਜੇ ਦਾ ਸ਼ਹਿਰੀ ਨਾ ਗਿਣਨ ਸਾਨੂੰ।
ਧੰਨਵਾਦ ਬਾਈ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਸਾਰੇ ਤੁਹਾਡੇ ਸਰੋਤਿਆਂ ਨੂੰ, ਬਹੁਤ ਚੰਗਾ ਲੱਗਾ, ਮਿਹਰਬਾਨੀ।
ਇਹ ਸਨ ਲੋਕਾਂ ਦੀ ਲੜਾਈ ਕਾਨੂੰਨੀ ਤੌਰ ਤੇ ਲੜਨ ਵਾਲੇ ਡਿਪਟੀ ਮੇਅਰ ਮੋਹਾਲੀ ਕੁਲਜੀਤ ਸਿੰਘ ਬੇਦੀ ਹੋਰੀ। ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਅਜਿਹੇ ਲੀਡਰਾਂ ਦੀ ਬੇਹੱਦ ਲੋੜ ਹੈ ਜਿਹੜੇ ਲੋਕ ਮਸਲਿਆਂ ਨੂੰ ਪਹਿਲ ਦੇਣ ਤੇ ਲੋਕਾਂ ਦੀ ਗੱਲ ਨਿੱਜੀ ਹਿੱਤਾਂ ਤੋਂ ਪਹਿਲਾਂ ਕਰਨ। ਤਾਂ ਜੁੜੇ ਰਹੋ Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।